ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai ਤੇ ਅੱਜ ਆਪਾਂ ਬਣਾਵਾਂਗੇ ਦੋ ਖੀਰੇ ਤੋਂ ਦੋ ਖੀਰਿਆਂ ਤੋਂ ਪੂਰੇ ਪਰਿਵਾਰ ਲਈ ਟੇਸਟੀ ਸਬਜ਼ੀ, ਜੋ ਕਿ ਬਣ ਕੇ ਬਹੁਤ ਹੀ ਸਵਾਦ ਬਣਦੀ ਹੈਗੀ ਤੇ ਟਰਾਈ ਜ਼ਰੂਰ ਕਰਨਾ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲੈ ਲਿਆ ਗਾ ਦੋ ਤਿੰਨ ਪਿਆਜ਼ ਲੈ ਲਏ ਹੈਗੇ ਕੱਟ ਕੇ, ਤਿੰਨ ਚਾਰ ਹਰੀਆਂ ਮਿਰਚਾਂ ਤੇ ਦੋ ਲਾਲ ਟਮਾਟਰ, ਤੇ ਇਹਨਾਂ ਨੂੰ ਆਪਾਂ ਮਸਾਲਾ ਗ੍ਰਾਈਂਡ ਕਰ ਲਵਾਂਗੇ। ਤੇ ਇਧਰਲੇ ਪਾਸੇ ਆਪਾਂ ਲੈ ਲਿਆ ਦੋ ਖੀਰੇ, ਖੀਰਿਆਂ ਨੂੰ ਆਪਾਂ ਛਿੱਲ ਲਿਆ ਗਾ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਛਿੱਲ ਲਵਾਂਗੇ। ਇਹ ਚਾਈਨੀਜ਼ ਜਿਹੇ ਖੀਰੇ ਨੇਗੇ। ਸਬਜ਼ੀ ਬਹੁਤ ਸਵਾਦ ਬਣਦੀ ਇਹਨਾਂ ਦੀ, ਬਹੁਤ ਹੀ ਟੇਸਟੀ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣਦੀ ਹੈਗੀ। ਤੇ ਇਹ ਖੀਰੇ ਛਿੱਲ ਕੇ ਆਪਾਂ ਇਹਨਾਂ ਨੂੰ ਕੱਦੂਕਸ ਕਰ ਲਵਾਂਗੇ। ਤੇ ਇਹਨਾਂ ਵਿੱਚ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਨਿਕਲਦਾ ਹੈਗਾ, ਖੀਰੇ ਦੇ ਵਿੱਚ ਪਾਣੀ ਹੁੰਦਾ ਹੈਗਾ, ਤਾਂ ਕਰਕੇ ਜ਼ਿਆਦਾ ਪਾਣੀ ਨਿਕਲਦਾ ਹੈਗਾ। ਤੇ ਇਹ ਆਪਾਂ ਦੋਨੇ ਜਿਹੜੇ ਖੀਰੇ ਨੇ ਕੱਦੂਕਸ ਕਰ ਲਏ ਹੈ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਬੇਸਣ ਲੈ ਲਵਾਂਗੇ, ਉਹ ਵੀ ਇਹਦੇ ਵਿੱਚ ਮਿਲਾ ਲਾਂਗੇ ਤੇ ਥੋੜ੍ਹਾ ਜਿਹਾ ਹਲਕਾ ਹਲਕਾ ਪਾ ਲਾਂਗੇ ਇਹਦੇ ਵਿੱਚ ਆਪਾਂ ਮਸਾਲੇ। ਸਭ ਤੋਂ ਪਹਿਲਾਂ ਆਪਾਂ ਲੈ ਲਿਆ ਮਿਰਚ ਪਾਊਡਰ, ਲਾਲ ਮਿਰਚ ਪਾਊਡਰ, ਧਨੀਆ ਪਾਊਡਰ, ਗਰਮ ਮਸਾਲਾ ਤੇ ਨਮਕ ਤੇ ਥੋੜ੍ਹੀ ਜਿਹੀ ਹਲਦੀ। ਇਹ ਪੰਜ ਛੇ ਮਸਾਲੇ ਪਾ ਕੇ ਆਪਾਂ ਸਵਾਦ ਅਨੁਸਾਰ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਇੱਕ ਡੋ ਜਿਹਾ ਬਣਾ ਲਵਾਂਗੇ ਇਹਦਾ। ਡੋ ਜਿਹਾ ਬਣਾਉਣ ਤੋਂ ਬਾਅਦ ਆਪਾਂ ਇੱਕ ਸਾਈਡ 'ਤੇ ਆਪਾਂ ਤੇਲ ਹੈਗਾ ਸਰ੍ਹੋਂ ਦਾ, ਉਹਨੂੰ ਆਪਾਂ ਫਿਰ ਗਰਮ ਧਰ ਦੇਵਾਂਗੇ ਗੈਸ ਚਲਾ ਕੇ। ਤੇ ਇਹ ਜਿਹੜਾ ਆਪਣਾ ਬੈਟਰ ਹੈਗਾ ਖੀਰੇ ਵਾਲਾ, ਇਹ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਦੀ ਸਥਿਤੀ ਬਣ ਜੂਗੀ ਇਹਦੀ। ਇੱਧਰ ਆਪਾਂ ਜਿਹੜਾ ਤੇਲ ਸੀਗਾ ਉਹ ਗਰਮ ਕਰ ਲਿਆ ਤੇ ਇਹ ਹੁਣ ਜਿਹੜੇ ਆਪਾਂ ਇਹ ਗਰਮ ਤੇਲ ਦੇ ਵਿੱਚ ਇਹਦੇ ਆਪਾਂ ਛੋਟੇ ਛੋਟੇ ਕੋਫਤੇ ਬਣਾ ਲਵਾਂਗੇ, ਪਕੌੜੇ ਜੇ। ਤੇ ਇਹਨਾਂ ਨੂੰ ਬਣਾ ਕੇ ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੀਕਰ ਫਰਾਈ ਕਰ ਲਵਾਂਗੇ। ਤੇ ਇਹ ਜਿਹੜੀ ਸਬਜ਼ੀ ਹੈ, ਜਦੋਂ ਕਈ ਵਾਰ ਆਪਣੇ ਹੁਣ ਗਰਮੀਆਂ ਦਾ ਮੌਸਮ ਚੱਲ ਰਿਹਾ, ਕਈ ਵਾਰ ਸਬਜ਼ੀ ਨਹੀਂ ਹੁੰਦੀ ਹੈਗੀ, ਤਾਂ ਆਪਾਂ ਦੋ ਮਿੰਟਾਂ ਦੇ ਵਿੱਚ ਖੀਰੇ ਦੀ ਸਬਜ਼ੀ ਬਣਾ ਸਕਦੇ ਹਾਂ ਆਪਣੇ ਪੂਰੇ ਪਰਿਵਾਰ ਲਈ, ਜੇ ਕੋਈ ਖਾਣ ਵਿੱਚ ਬਹੁਤ ਹੀ ਟੇਸਟੀ ਬਣਦੀ ਹੈਗੀ। ਇਹ ਜਿਹੜੇ ਆਪਣੇ ਕੋਫਤੇ ਬਣਾਏ ਸੀ, ਇਹਨਾਂ ਦਾ ਆਪਾਂ ਪਾਸਾ ਪਲਟਦਾ, ਦੇਖੋ ਬਰਾਊਨ ਹੋ ਗਿਆ। ਤੇ ਇਸ ਤਰ੍ਹਾਂ ਕਰਕੇ ਆਪਾਂ ਦੋਨੇ ਪਾਸੋਂ ਤੇ ਇਹਨਾਂ ਨੂੰ ਗੋਲਡਨ ਬਰਾਊਨ ਕਰ ਲਵਾਂਗੇ ਤੇ ਇਹਨਾਂ ਨੂੰ ਇੱਕ ਆਪਾਂ ਛਾਨਣੀ ਦੇ ਵਿੱਚ ਕੱਢ ਲਵਾਂਗੇ ਇਹਨੂੰ, ਕਿ ਜਿਹੜਾ ਫਾਲਤੂ ਤੇਲ ਹੈਗਾ ਉਹ ਆਪਣਾ ਇਹਦੇ ਵਿੱਚ ਨਿਕਲ ਜੂ ਆਪਣੀ ਕੜਾਹੀ ਦੇ ਵਿੱਚ। ਤੇ ਜਿਹੜੇ ਆਪਾਂ ਕੋਫਤੇ ਇਹ ਆਪਾਂ ਇਹ ਛਾਨਣੀ ਦੇ ਵਿੱਚ ਕੱਢ ਲਵਾਂਗੇ। ਇਹਨੂੰ ਛਾਨਣੀ ਵੀ ਬੋਲਦੇ ਆ, ਝਾਰਨੀ ਵੀ ਬੋਲਦੇ ਹੈਗੇ, ਅੱਡੋ ਅੱਡ ਬੋਲੀ ਹੈਗੀ ਹਰੇਕ ਥਾਂ ਦੀ। ਮੈਂ ਇਹਨੂੰ ਝਾਰਨੀ ਵੀ ਬੋਲ ਦਿੰਦੀ ਹਾਂ, ਛਾਨਣੀ ਵੀ ਬੋਲ ਦਿੰਦੀ ਹੈਗੀ। ਤੇ ਇਹਨੂੰ ਆਪਾਂ ਕੱਢ ਕੇ ਆ, ਮੇਰੇ ਆਸੇ-ਪਾਸੇ ਖੜਕਾ ਬਹੁਤ ਹੋ ਰਿਹਾ ਹੈਗਾ ਕਿਉਂਕਿ ਗਲੀ ਦੇ ਵਿੱਚ ਬਹੁਤ ਹੀ ਜ਼ਿਆਦਾ ਚੀਜ਼ਾਂ ਲੰਘਦੀਆਂ ਨੇ, ਤਾਂ ਕਰਕੇ ਤੁਹਾਨੂੰ ਸੁਣਨ 'ਚ ਪਰੇਸ਼ਾਨੀ ਹੋਊਗੀ ਅਤੇ ਮੈਨੂੰ ਵੀ ਬਣਾਉਣ 'ਚ ਬੜੀ ਪਰੇਸ਼ਾਨੀ ਹੁੰਦੀ ਹੈ। ਅਤੇ ਇਸ ਤਰ੍ਹਾਂ ਕਰਕੇ ਆਪਣਾ ਜਿਹੜਾ ਬਾਕੀ ਬਚਦਾ ਬੈਟਰ ਸੀ, ਉਹਦੇ ਵੀ ਆਪਾਂ ਕੋਫਤੇ ਹੈਗੇ ਜਿਹੜੇ ਉਹ ਕੱਢ ਲਏ ਨੇਗੇ। ਇਹਨਾਂ ਨੂੰ ਪਾ ਲਿਆ ਅਤੇ ਉਲਟ ਪਲਟ ਕਰਕੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਫਰਾਈ ਕਰਕੇ ਅਤੇ ਆਪਾਂ ਇਹਨਾਂ ਨੂੰ ਵੀ ਕੱਢ ਲਵਾਂਗੇ। ਜਿਹੜੀ ਇਹ ਸਬਜ਼ੀ ਹੈ ਖਾਣ ਦੇ ਵਿੱਚ ਬਹੁਤ ਸਵਾਦ ਬਣਦੀ ਹੈਗੀ, ਤੁਸੀਂ ਟਰਾਈ ਜ਼ਰੂਰ ਕਰਨਾ। ਅਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਅਤੇ ਜਿਹੜਾ ਕੋਈ ਆਪਣੀ ਵੀਡੀਓ ਦੇਖ ਰਿਹਾ ਪਹਿਲੀ ਵਾਰ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਘੰਟੀ ਵਾਲਾ ਬਟਨ ਪ੍ਰੈਸ ਕਰਿਆ ਕਰੋ, ਤਾਂ ਕਿ ਜਿਹੜੀ ਮੈਂ ਨਵੀਂ ਵੀਡੀਓ ਪਾਵਾਂ ਤੇ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਅਤੇ ਇਹ ਜਿਹੜੇ ਕੋਫਤੇ ਸੀਗੇ ਬਣ ਕੇ ਤਿਆਰ ਹੋ ਗਿਆ ਅਤੇ ਇਹਨਾਂ ਨੂੰ ਆਪਾਂ ਇੱਕ ਥਾਲੀ ਜਾਂ ਪਲੇਟ ਦੇ ਵਿੱਚ ਕੱਢ ਲਵਾਂਗੇ। ਇਹ ਸਾਰੇ ਆਪਾਂ ਕੱਢ ਲਏ ਬਣਾ ਕੇ ਅਤੇ ਹੁਣ ਆਪਾਂ ਉਸੇ ਪੈਨ ਦੇ ਵਿੱਚੋਂ ਤੇਲ ਕੱਢ ਕੇ ਬਾਕੀ ਦਾ ਅਤੇ ਇੱਕ ਕੜਛੀ ਤੇਲ ਦੀ ਰੱਖ ਕੇ ਆਪਾਂ ਬਾਕੀ ਦਾ ਕੱਢਤਾ। ਅਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਤੇਜ਼ ਪੱਤਾ, ਇੱਕ ਵੱਡੀ ਇਲਾਇਚੀ ਅਤੇ ਇੱਕ ਦਾਲਚੀਨੀ ਦਾ ਟੁਕੜਾ। ਉਸ ਤੋਂ ਬਾਅਦ ਜਿਹੜਾ ਆਪਾਂ ਮਸਾਲਾ ਗ੍ਰਾਈਂਡ ਕੀਤਾ ਸੀਗਾ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰ ਲਾਂਗੇ। ਮਸਾਲੇ ਦੇਖ ਕੇ ਐਡ ਕਰਨਾ, ਤਾਂ ਕਿ ਆਪਾਂ ਨੇ ਕੋਫਤਿਆਂ ਵਿੱਚ ਵੀ ਪਾਏ ਸੀਗੇ। ਉਸ ਤੋਂ ਬਾਅਦ ਆਪਾਂ ਪਾ ਦਾਂਗੇ ਇਹ 'ਚ ਹਲਦੀ ਪਾਊਡਰ। ਹਲਦੀ ਪਾਊਡਰ ਤੋਂ ਬਾਅਦ ਸਵਾਦ ਅਨੁਸਾਰ ਨਮਕ ਅਤੇ ਥੋੜ੍ਹਾ ਜਿਹਾ ਧਨੀਆ ਧਨੀਆ ਪਾਊਡਰ, ਥੋੜ੍ਹਾ ਜਿਹਾ ਗਰਮ ਮਸਾਲਾ ਪਾਊਡਰ ਅਤੇ ਸਵਾਦ ਅਨੁਸਾਰ ਨਮਕ ਪਾਉਣਾ। ਨਮਕ ਦੇਖ ਕੇ ਪਾਉਣਾ, ਕਿਉਂਕਿ ਪਹਿਲਾਂ ਵੀ ਪਾਇਆ ਸੀ ਆਪਾਂ ਅਤੇ ਮਿਰਚ ਵੀ ਪਹਿਲਾਂ ਪਾਈ ਸੀ, ਤਾਂ ਕਰਕੇ ਆਪਾਂ ਨੇ ਦੇਖ ਕੇ ਪਾਉਣਾ। ਅਤੇ ਆਪਾਂ ਜਿਹੜੀ ਮਸਾਲੇ ਦੇ ਵਿੱਚ ਵੀ ਪੀਸੀ ਸੀਗੀ ਹਰੀ ਮਿਰਚ, ਤਾਂ ਇਹ ਜਿਹੜਾ ਟੇਸਟ ਹੈਗਾ, ਟੇਸਟ ਅਨੁਸਾਰ ਹੀ ਲੈਣੀਆਂ ਚੀਜ਼ਾਂ। ਅਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਪਕਾ ਲਵਾਂਗੇ ਜਿਹੜਾ ਮਸਾਲਾ ਹੈਗਾ, ਅਤੇ ਜਦ ਤੱਕ ਤੇਲ ਰਿਲੀਜ਼ ਕਰਦਾ ਹੈਗਾ ਅਤੇ ਇਹਨੂੰ ਆਪਾਂ ਢੱਕ ਕੇ ਪਕਾਵਾਂ। ਥੋੜ੍ਹੀ ਜਿਹੀ ਮੇਰੇ ਕੋਲ ਲਾਈਟਿੰਗ ਦੀ ਵੀ ਪ੍ਰੋਬਲਮ ਆ ਗਈ ਹੈਗੀ, ਅਤੇ ਚਲੋ ਕੋਈ ਗੱਲ ਨਹੀਂ। ਅਤੇ ਜਿਹੜੀ ਆਪਣਾ ਇਹ ਮਸਾਲਾ ਹੈਗਾ, ਇਹ ਦੇਖੋ ਬਣ ਕੇ ਤਿਆਰ ਹੋ ਗਿਆ ਅਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰ ਦਾਂਗੇ ਗ੍ਰੇਵੀ ਬਣਾਉਣ ਵਾਸਤੇ। ਅਤੇ ਪਾਣੀ ਹੈ ਤੁਸੀਂ ਜਿਹੜੀ ਗ੍ਰੇਵੀ ਹੈ ਤੁਸੀਂ ਆਪਣੇ ਅਨੁਸਾਰ ਰੱਖ ਲੈਣੀ ਹੈਗੀ। ਮੈਂ ਇੱਥੇ ਦੇ ਵਿੱਚ ਇੱਕ ਗਲਾਸ ਪਾਣੀ ਦਾ ਜਿਹੜਾ ਆਪਣਾ ਮਸਾਲੇ ਵਾਲਾ ਸੀ ਉਹਨੂੰ ਘੋਲ ਕੇ ਚੰਗੀ ਤਰ੍ਹਾਂ ਅਤੇ ਉਹਦੇ ਵਿੱਚ ਹੀ ਪਾਤਾ ਹੈਗਾ ਇੱਕ ਗਲਾਸ ਪਾਣੀ ਦਾ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ ਅਤੇ ਇਹਨੂੰ ਜਦੋਂ ਤੱਕ ਉਬਾਲ ਆਉਣ ਤੱਕ ਆਪਾਂ ਇਹਨੂੰ ਪਕਾਉਂਦੇ ਰਵਾਂਗੇ। ਇਹਨੂੰ ਚਾਹੇ ਢੱਕ ਕੇ ਪਕਾ ਲਓ ਤੁਸੀਂ, ਚਾਹੇ ਖੁੱਲ੍ਹਾ ਛੱਡ ਕੇ ਪਕਾ ਸਕਦੇ ਹੋਗੇ। ਇਹ ਦੇਖੋ ਜਿਹੜੀ ਗ੍ਰੇਵੀ ਹੈਗੀ, ਇਹ ਤੁਸੀਂ ਇੱਦੋਂ ਸੰਘਣੀ ਰੱਖ, ਇੱਦੋਂ ਥੋੜ੍ਹੀ ਜਿਹੀ ਪਤਲੀ ਰੱਖਣੀ ਆ ਤਾਂ ਉਹ ਵੀ ਰੱਖ ਸਕਦੇ ਹੋ। ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਸੁੱਕੀ ਕਸੂਰੀ ਮੇਥੀ ਪਾਤੀ। ਕਈ ਲੋਕ ਕਸੂਰੀ ਬੋਲਦੇ ਅਤੇ ਕਈ ਲੋਕ ਕਸਤੂਰੀ ਬੋਲਦੇ ਆ। ਸਾਡੇ ਬੰਨੀ ਇੱਧਰ ਕਸਤੂਰੀ ਮੇਥੀ ਬੋਲਦੇ ਆ, ਤਾਂ ਕਰਕੇ ਮੈਂ ਵੀਡੀਓ ਦੇ ਵਿੱਚ ਕਸਤੂਰੀ ਮੇਥੀ ਬੋਲ ਦਿੰਦੀ ਹਾਂ। ਤਾਂ ਮੈਨੂੰ ਇੱਕ ਕਮੈਂਟ ਵੀ ਕੀਤਾ ਕਿਸੇ ਭੈਣ ਨੇ ਕਿ ਜੀ ਕਸਤੂਰੀ ਮੇਥੀ ਨਹੀਂ, ਕਸੂਰੀ ਮੇਥੀ ਹੁੰਦੀ ਹੈ। ਇਹ ਅੱਡੋ ਅੱਡ ਏਰੀਏ ਦੀ ਬੋਲੀ ਦਾ ਫਰਕ ਹੁੰਦਾ ਜੀ, ਤਾਂ ਕਰਕੇ ਸਾਡੇ ਤਾਂ ਕਸਤੂਰੀ ਬੋਲਦੇ। ਚਲੋ ਤੁਹਾਡੇ ਹਿਸਾਬ ਨਾਲ ਆਪਾਂ ਕਹਿੰਦੇ ਹਾਂ ਕਸੂਰੀ ਮੇਥੀ ਪਾ ਦਈਏ। ਅਤੇ ਇਹ ਜਿਹੜਾ ਮਸਾਲਾ ਹੈਗਾ ਆਪਣਾ ਬਿਲਕੁਲ ਤਿਆਰ ਹੋ ਗਿਆ ਤੇ ਇਹਦੇ ਵਿੱਚ ਜਿਹੜੇ ਆਪਾਂ ਨੇ ਫਰਾਈ ਕੀਤੇ ਹੋਏ ਖੀਰੇ ਦੇ ਕੋਫਤੇ ਸੀਗੇ, ਉਹ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਤੇ ਇਹਨਾਂ ਨੂੰ ਆਪਾਂ ਦੋ ਤਿੰਨ ਮਿੰਟ ਸਲੋ ਫਲੇਮ ਤੇ ਚਾਹੇ ਫੁੱਲ ਫਲੇਮ ਤੇ ਤੁਸੀਂ ਪਕਾ ਲਓ। ਇਹ ਵੈਸੇ ਘੁਲਦੇ ਤਾਂ ਹੈ ਨਹੀਂਗੇ ਵਿੱਚ, ਇਹ ਬਹੁਤ ਹੀ ਟੇਸਟੀ ਬਣ ਜਾਂਦੇ ਨੇਗੇ। ਤੇ ਇਹਨਾਂ ਨੂੰ ਆਪਾਂ ਪਕਾ ਲਵਾਂਗੇ ਸਲੋ ਫਲੇਮ ਤੇ। ਤੇ ਆਹ ਦੇਖੋ ਜੀ, ਜਿਹੜੀ ਆਪਣੀ ਸਬਜ਼ੀ ਹੈ ਉਹ ਬਣ ਕੇ ਖਾਣ ਵਾਸਤੇ ਤਿਆਰ ਹੋ ਗਈ ਹੈਗੀ, ਤਿਆਰ ਹੋ ਗਈ ਹੈ। ਦੇਖੋ ਕਿੰਨਾ ਵਧੀਆ ਇਹਦਾ ਕਲਰ ਆਇਆ। ਜਲਦੀ ਮਿਲਦੇ ਹਾਂ ਆਪਾਂ ਹੁਣ ਇੱਕ ਹੋਰ ਨਵੀਂ ਵੀਡੀਓ ਲੈ ਕੇ। ਤਦ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।